ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਦੀ ਲੱਗੇ ਸੀ ਸ਼ੁਰੂਆਤ ਕਰਨ। ਹੁਣ ਹੋਏ ਆ 8:30 ਤੇ ਅਸੀਂ ਲੱਗੇ ਆ ਮਨਪ੍ਰੀਤ ਦਾ ਟਿਫਨ ਤਿਆਰ ਕਰਨ। ਆਪਾਂ ਲੱਗੇ ਸੀ ਥੋੜਾ ਜਿਹਾ ਆਟਾ ਗੁੰਨਣ, ਚਾਹ ਧਰਤੀ ਆ ਤੇ ਬਾਹਰ ਅੱਜ ਮੌਸਮ ਹੈਗਾ ਆ ਜਮਾਂ ਹੀ ਧੁੰਦ ਧੁੰਦ ਹੋਈ ਪਈ ਆ।
ਧੁੰਦ ਬਹੁਤ ਹੈ। ਦੋ ਦਿਨ ਹੋ ਗਏ ਧੁੰਦ ਬਹੁਤ ਪੈਂਦੀ ਪਈ।
ਭਾਂਡੇ ਆਪਣੇ ਗਏ ਨੇ ਮਾਂਜੇ, ਥੋੜੇ ਜਿਹੇ ਰਹਿ ਗਏ ਆ ਤੇ ਮਾਂਜ ਕੇ ਤੇ ਫਿਰ ਬਿਸਤਰੇ 'ਚ ਜਾਂਦੇ ਆ ਜਿੰਨਾ ਚਿਰ ਧੁੱਪ ਨਹੀਂ ਨਿਕਲਦੀ।
ਆਏ ਫਿਰ ਜਿਹੜੀ ਰਹਿੰਦੀ ਸੂਟ ਸ਼ੋਲ ਤੇ ਕਢਾਈ ਕਰ ਲੈਂਦੇ ਆ।
ਮੈਂ ਤਾਂ ਆਪਦਾ ਸੂਟ ਕੱਟਣ ਲੱਗੀ ਆ ਅੰਦਰ। ਆਟਾ ਦਿੱਤਾ ਗੁੰਨ ਤੇ ਇੱਕ ਭਾਂਡੇ ਮਾਂਜਦੇ ਆ। ਬਾਹਰ ਦਾ ਮੌਸਮ ਦਿਖਾ ਅੱਜ, ਬਾਹਰ ਤਾਂ ਧੁੰਦ ਬਹੁਤ ਜ਼ਿਆਦੀ ਆ।
ਧੁੰਦ ਬਹੁਤ।
ਤੇ ਬਸ ਆਟਾ ਗੁੰਨ ਕੇ ਚਾਹ ਪੀ ਕੇ, ਚਾਹ ਬਣਾ ਲਈ ਆਪਾਂ ਤੇ ਅੰਦਰ ਜਾਂਦੇ ਆ।
ਮੰਮੀ ਕਰੇਗੀ ਸੂਟ ਦੀ ਕਟਿੰਗ ਔਰ ਮੈਂ ਜਿਹੜੀ ਸ਼ੋਲ ਤੇ ਰਹਿੰਦੀ ਉਹ ਕਢਾਈ।
ਹੁਣ ਵਿਹਲੇ ਬਿਸਤਰੇ 'ਚ ਹੀ ਬਹਿਣਾ, ਇਹਦੇ ਨਾਲੋਂ ਪਹਿਲਾਂ ਬਿਸਤਰੇ 'ਚ ਬਹਿਣ ਨਾਲੋਂ ਤਾਂ ਸੂਟ ਹੀ ਕੱਟ ਲੈਂਦੇ ਆ। ਜੇ ਬਿਸਤਰੇ 'ਚ ਬਹਿ ਗਏ ਤਾਂ ਨੀਂਦ ਆ ਜਾਣੀ, ਫਿਰ ਓਨੇ ਚਿਰ ਨੂੰ ਆ ਜਾਣਗੇ, ਫਿਰ ਉਹਨਾਂ ਨੇ ਵੀ ਰੋਟੀ ਕਹਿਣਾ।
ਸਹੀ ਹੈ।
ਇਹਦੇ ਨਾਲੋਂ ਚੰਗਾ ਆਪਾਂ ਸੂਟ ਹੀ ਕੱਟ ਲੈਂਦੇ ਆ। ਆਹ ਸਲਵਾਰ ਆਪਾਂ ਲਈ ਆ ਕੱਟ, ਕਿਉਂਕਿ ਵਿੱਚ ਫੋਨ ਚੱਲਦਾ ਸੀਗਾ ਤੇ ਇਹਦਾ ਬਲੌਗ ਨਹੀਂ ਬਣਿਆ,
ਇਹਦੇ ਵਿੱਚ ਅੱਧੀ ਸਲਵਾਰ ਮੈਂ ਕੱਟੀ ਹੈ।
ਇਹਦਾ ਬਲੌਗ ਨਹੀਂ ਬਣਿਆ, ਫੋਨ ਆਈ ਜਾਂਦਾ ਸੀਗਾ ਵਿੱਚ, ਮੰਮੀ ਹੁਣਾਂ ਦਾ ਆਇਆ ਸੀ।
ਹੁਣ ਦੂਜੀ ਸਲਵਾਰ ਕੱਟਦੇ ਹਾਂ।
ਇਹ ਤਾਂ ਇਹਦੀ ਨਿਸ਼ਾਨੀ ਲਾ ਕੇ ਤੇ ਸਾਰੀ ਕੱਟ ਕੇ ਦੱਸ।
ਹਾਂਜੀ।
ਆਪਾਂ 13 ਇੰਚ ਪਹੁੰਚਿਆਂ ਦਾ ਕੱਪੜਾ ਲੱਗੇ ਆ ਲਾਉਣ ਇਹਦੇ ਨਾਲੋਂ।
ਕੀ ਹੋਇਆ ਮੱਖਣੀ? ਕਿੱਥੇ ਜਾਣਾ ਹੈ? ਹੈਂ, ਬਾਹਰ ਜਾਣਾ ਹੈ?
ਇਹ ਵੀ ਰੋਟੀਆਂ ਭਾਲਦਾ, ਹੋਰ ਇਹਨੇ ਕਿੱਥੇ ਜਾਣਾ।
ਜਾ ਬਾਹਰ ਚੱਲ ਜਾ। ਓਹੋ, ਨੀਂਦ ਵੇਖੋ ਇਹਨੂੰ ਆਈ। ਚੱਲ ਜਾ ਬਾਹਰ।
ਲੈ ਵੀ ਆ ਇੰਨੇ ਬੈਲਟ ਦਾ ਕੱਪੜਾ ਲਾ ਦਿੰਨੇ ਆ। ਆ ਹੋ ਗਿਆ ਇਹਦਾ, ਪੌਂਚੇ ਕੱਢ ਦਿੰਨੇ ਆ ਵਿੱਚੋਂ, ਨਾਲ ਦੀ ਨਾਲ ਕੱਢ ਕੇ ਰੱਖ ਲੈਂਦੇ ਆ। ਫਿਰ ਆ ਨਿਕਲ ਗਏ ਆਪਣੇ ਪੌਂਚੇ ਇੰਨੇ 35 ਇੰਚ, 35 ਇੰਚ ਮੇਰੀ ਸਲਵਾਰ ਆ। ਦੀ ਕਟਾਈ ਪਾਉਣ ਨਿਸ਼ਾਨ ਲਾ ਲਿਆ ਸੀਗਾ, ਹੁਣ ਕਰਦੇ ਆ ਕਟਿੰਗ ਇਹਦੀ।
ਨਿਸ਼ਾਨ ਲਾ ਲਿਆ ਸੀ, ਹੁਣ ਕਰਨੇ ਕਟਿੰਗ। ਮੰਮੀ, ਧੁੱਪ ਤਾਂ ਨਹੀਂ ਨਿਕਲੀ ਹਜੇ ਤੱਕ।
ਨਹੀਂ ਨਿਕਲੀ ਤਾਂ ਨਾ ਸਹੀ, ਆਪਾਂ ਰੋਟੀ ਖਾ ਕੇ ਤੇ
ਹਾਂ, ਆਪਾਂ ਕੱਲ ਕੱਪੜੇ ਵੀ ਧੋ ਲਏ, ਵਧੀਆ ਸੀ। ਅੰਦਰ ਹੀ ਮਸ਼ੀਨ ਡਾਲਾਂਗੇ ਜੇ ਧੁੱਪ ਨਾ ਨਿਕਲੀ ਤਾਂ।
ਅੰਦਰ ਡਾਲਾਂਗੇ, ਜੇ ਧੁੱਪ ਨਿਕਲੀ ਤਾਂ ਫਿਰ ਬਾਹਰ ਡਾਲਾਂਗੇ।
ਹੂੰ।
ਸਲਵਾਰਾਂ ਦੋਨੇ ਕੱਟ ਲਈਆਂ, ਜੈਂਪਰ ਦੋਨੇ ਪਏ ਆ, ਉਹ ਹੁਣ ਨਾ ਆ ਸੀ ਕੇ ਫਿਰ ਕੱਟ ਦਿੰਨੇ ਆ, ਕਿਉਂ ਸਲਵਾਰਾਂ ਦੀਆਂ ਬੈਲਟਾਂ ਵੀ ਨਿਕਲ ਗਈਆਂ ਤੇ ਆ ਵੀ ਸਲਵਾਰ ਪੂਰੀ ਤਿਆਰ ਕੱਟੀ ਗਈ ਆ।
ਆ ਸੀ ਕੇ ਫਿਰ ਕੱਟਾਂਗੇ। ਹੋਰ।
ਉਧਰੋਂ ਫੜ ਕੇ ਕਟਾਈ ਪਵਾ
ਇਹ ਲਓ।
ਸੰਭਾਲ ਕੇ।
ਕੈਂਚੀ ਮੰਮੀ ਦੀ ਨਵੀਂ।
ਕਈ ਵਾਰੀ ਸਲਵਾਰ ਹੋਵੇ ਨਾ, ਕੱਪੜਾ ਥੋੜਾ ਹੋਵੇ, ਜਿੰਨੀ ਆਪਣੀ ਸਲਵਾਰ ਆ ਓਨਾ ਹੀ ਕੱਪੜਾ ਰੱਖ ਕੇ ਉੱਥੋਂ ਹੀ ਕਟਾਈ ਪਾ ਲਓ, ਆਸਣ ਵਿੱਚੋਂ ਕੱਢ ਲਓ। ਉਹ ਵੀ ਇੱਕ ਦਿਨ ਮੈਂ ਕੱਢ ਕੇ ਦਿਖਾਉਂਗੀ, ਜਾਂ ਬਲੌਗ ਬਣਾਵਾਂਗੇ ਜਾਂ ਸ਼ਾਰਟ ਪਾਵਾਂਗੇ, ਉਹ ਵੀ ਬਣਾਵਾਂਗੇ।
ਉਧਰ ਕਰੋ ਥੋੜਾ ਜਿਹਾ।
ਮੈਂ ਤਾਂ ਕਈ ਵਾਰੀ ਕੱਪੜਾ ਥੋੜਾ ਹੁੰਦਾ ਆ, ਜਦੋਂ ਪੂਰਾ ਮੇਰੀ ਸਲਵਾਰ ਦਾ ਮੇਰੀ 35 ਇੰਚ ਕੱਟ ਹੁੰਦੀ ਆ ਸਲਵਾਰ, ਜਦੋਂ ਮੈਨੂੰ ਪਤਾ ਲੱਗ ਜਾਏ ਨਾ ਵੀ 35 ਇੰਚ ਹੀ ਕੱਪੜਾ ਆ ਬਚਿਆ ਪਹੁੰਚੇ ਕੱਢ ਕੇ, ਤੇ ਮੈਂ 35 ਇੰਚ ਹੀ ਉਹਨੂੰ ਕੱਟ ਲੈਂਦੀ ਆ ਪਹੁੰਚੇ। ਜਿੱਦਾਂ ਪੂਰਾ 35 ਇੰਚ ਕੱਪੜਾ ਹੈ ਤਾਂ 2.5 ਇੰਚ ਦਾ ਨਿਸ਼ਾਨ ਲਾ ਕੇ ਉਹ ਸਿੱਧਾ ਹੀ ਕੱਟ ਲਓ। ਮੈਂ ਤਾਂ ਕਈ ਵਾਰੀ ਇੱਦਾਂ ਹੀ ਕੱਟ ਲੈਂਦੀ ਹੁੰਦੀ ਆ। ਆਹ ਤਾਂ ਕੱਪੜਾ ਪੂਰਾ 2.5 ਮੀਟਰ ਸੀਗਾ, 2.5 ਮੀਟਰ ਦੇ ਵਿੱਚੋਂ ਨਹੀਂ ਨਿਕਲਦਾ, 35 35 ਦੁਬਾਰਾ ਆਉਂਦਾ। ਇੰਨੀ ਸਾਰੀ ਕਾਣੋ ਆ, ਦੇਖ ਲਓ ਸਾਲ ਲਾਭ।
ਐਵੇਂ ਫਾਲਤੂ ਕੱਪੜਾ, ਐਵੇਂ ਕਾਨੋ ਵਾਲਾ ਤਾਂ ਵੇਸਟ ਹੀ ਜਾਂਦਾ।
ਤੇ ਕਾਣੋ ਸੀਗੀ ਇੰਨੀ, ਤੇ ਫਿਰ ਮੇਰਾ ਆਸਣ ਇੱਥੋਂ ਨਿਕਲਿਆ 9 ਇੰਚ, ਆਪਾਂ ਨੂੰ ਚਾਹੀਦਾ ਆ 10, 10.5, 9.5 ਨਿਕਲਿਆ, ਪੂਰਾ ਵੀ 9 ਨਹੀਂਗਾ, ਤੇ 10 ਨਹੀਂਗਾ, ਤੇ 10 ਇੰਚ ਆਪਾਂ ਇੱਥੋਂ ਕੱਢ ਲੈਂਦੇ ਆ ਆਸਣ ਇਹਦਾ।
ਹੂੰ।
ਸਲਵਾਰ ਬਿਲਕੁਲ ਹਲਕੀ ਬਣੀ ਆ, ਵੈਸੇ ਭਾਰੀ ਆ, ਚੱਲ ਜੂਗੀ। ਚੋ ਹੋ ਗਏ 10:30 ਹੋ ਗਏ ਆ, ਤੇ ਹੁਣ ਮੈਂ ਕਿਹਾ ਰੋਟੀ ਬਣਾ ਲਈਏ।
ਹੂੰ।
ਕੱਪੜੇ ਕੱਟੇ ਗਏ ਸੀਗੇ ਸੂਟ,
ਕੱਲ 10:30 ਧੁੱਪ ਆ ਗਈ ਸੀ, ਅੱਜ ਨਹੀਂ ਆਏ।
ਅੱਜ ਨਹੀਂ ਆਈ। ਤੇ ਹੁਣ ਰੋਟੀ ਬਣਾ ਲਈਏ ਤੇ ਸੂਟ ਲਿਆ ਆਪਾਂ ਕੱਟ, ਤੇ ਜੇ ਧੁੱਪ ਨਿਕਲੀ ਤੇ ਠੀਕ ਆ, ਨਾ ਨਿਕਲੀ ਤੇ ਫਿਰ ਦੇਖਦੇ ਆ ਅੰਦਰ ਹੀ ਮਸ਼ੀਨ ਡਾਵਾਂਗੇ। ਸੂਟ ਚਾਹੀਦੇ ਆ ਜ਼ਰੂਰੀ, ਸੀਣੇ ਵੀ ਆ।
ਹੂੰ, ਅੱਜ ਹੋ ਗਈ 15 ਤਰੀਕ।
ਹਾਂ, ਤੇ ਤਾਂ ਕਰਕੇ ਹੁਣ ਮੈਂ ਕਿਹਾ ਰੋਟੀ ਬਣਾ ਕੇ ਖਾ ਲਈਏ, ਫੇਰ ਆਪਾਂ ਲੱਗਦੇ ਆ ਕੱਪੜਿਆਂ ਨੂੰ। ਇੰਨੇ ਚਿਰ ਨੂੰ ਇਹ ਵੀ ਆ ਜਾਣਗੇ ਗੇੜਾ ਲਾ ਕੇ, ਤੇ ਫਿਰ ਇਹ ਵੀ ਰੋਟੀ ਖਾ ਲੈਣਗੇ ਤੇ ਚਲੋ।
ਕੀ ਲੈਣਾ? ਰੋਟੀ ਖਾਣੀ ਹੈ?
ਤਿੰਨੇ ਜਾਣੇ ਬੈਠੇ ਆ।
ਮੰਮੀ, ਹੁਣ ਤੁਸੀਂ ਰੋਟੀ ਖਾਣੀ ਹੈ ਤਾਂ ਕਰਕੇ ਆਏ ਨੇ।
ਇਹ ਰੋਟੀ ਪਾਈ ਆ ਨਾ, ਇਹਨਾਂ ਨੇ ਤਾਂ ਆਉਣਾ।
ਆਜੋ, ਰੋਟੀ ਖਾ ਲਓ। ਆਜਾ ਮਕਰੀ, ਆਜਾ ਆਜਾ ਆਜਾ, ਰੋਟੀ ਖਾ ਲਾ। ਆ ਬਾਹਰ ਠੰਡ ਹੈ, ਅੰਦਰ ਆਜਾ ਆਜਾ। ਮੰਮੀ, ਇਹਨਾਂ ਨੂੰ ਰੋਟੀ ਪਾਓ।
ਲੈ ਬਈ, ਟਾਈਮ ਕਿੰਨਾ ਹੋਇਆ?
1 ਵਜੇ।
ਅੱਜ 1 ਵੱਜ ਗਿਆ ਮਸ਼ੀਨ ਡਾਉਣ ਨੂੰ। ਪਤਾ ਨਹੀਂ ਇੱਕ ਸਲਵਾਰ ਵੀ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ।
ਹੋ ਜਾਏਗੀ, ਉਸ ਦਿਨ ਘੰਟਾ ਲਾਇਆ ਸੀ ਆਪਾਂ, ਹੋ ਗਈ ਸੀ।
ਇੱਕ ਤਾਂ ਵੱਜਾ ਆ ਤੇ ਰੋਟੀ ਖਾ ਕੇ ਉਦੋਂ ਦੇ ਧੁੱਪੇ ਡਿੱਗੇ ਹੋਏ ਆ, ਧੁੱਪ ਨਿਕਲ ਆਈ ਸੀਗੀ, ਧੁੱਪ ਸੇਕੀ ਆ। ਹੁਣ ਇਹ ਆਏ ਸੀ, ਇਹਨਾਂ ਨੇ ਰੋਟੀ ਖਾਧੀ ਆ, ਹੁਣ ਉਹ ਚਲੇ ਗਏ ਬਾਹਰ ਨੂੰ, ਤਾਂ ਆਪਾਂ ਡੱਕੀ ਮਸ਼ੀਨ, ਫਿਰ ਉਹਨੇ ਨਹਾਉਣਾ।
ਇਹ ਤਾਂ ਫੁੱਲ ਤਿਆਰੀ ਆ, ਬਸ ਸੂਟ ਸਿਪ ਜਾਣਾ ਉਹਨੇ ਦੇ ਨਾਲ। ਜੇ ਸੂਟ ਨਾ ਸਿਪੇ।
ਜਿੱਥੇ ਜਾਣਾ ਉੱਥੋਂ ਦੀਆਂ ਵੀ ਫੁੱਲ ਤਿਆਰੀਆਂ ਚੱਲਦੀਆਂ ਪਈਆਂ। ਅੱਜ ਵੀਡੀਓ ਵੇਖੀ ਸੀ ਮੈਂ।
ਘੰਟਿਆਂ 'ਚ ਜਾ ਕੇ ਸੂਟ ਲਿਆ ਕੇ ਦਿੱਤੇ ਆ, ਤੇ ਜੇ ਨਾ ਸਿਪੇ ਤਾਂ ਉਹਨੇ ਕਹਿਣਾ ਲਿਆਉਣ ਦੀ ਕਾਹਲੀ ਸੀ ਤੇ ਸੀਤੇ ਨਹੀਂ। ਮੇਰਾ ਪਤਾ ਸੀ। ਜੈਂਪਰ ਤਾਂ ਦੇ ਆਓ ਤਰਪਾਈ ਕਰਨ ਵਾਸਤੇ।
ਅੱਜ ਜਾਂਦੇ ਆ।
ਇੱਕ ਤਾਂ ਦੇ ਕੇ ਆਓ, ਇੱਕ ਇੱਕ ਕਰਕੇ ਕਰਾ ਲੈਂਦੇ ਆ, ਦੋ ਦੋ ਤਾਂ।
ਜਾਂਦੇ ਆ ਹੁਣ, ਦੋ ਦੋ ਫੜਾ ਦਿੰਦੇ।
ਮੈਨੂੰ ਕਿਹੜਾ ਚੇਤਾ। ਇੱਕ ਤੈਨੂੰ ਸਾਫ਼ ਵੀ ਕੀਤਾ ਆ, ਇਹਦੇ ਚ ਧਾਗਾ ਪਤਾ ਨਹੀਂ ਕਿੱਥੋਂ ਫਸ ਜਾਂਦਾ। ਇੱਕ ਇਹ ਗੁੱਸਾ ਚੜਾਉਂਦੀ ਆ।
ਦੂਜੀ।
ਦੂਜਾ ਤੁਸੀਂ। ਕੱਲ ਰਾਤੀ ਇੰਨਾ ਸਰਵਾਈਕਲ ਵਧਿਆ ਸੀ, ਦਵਾਈ ਖਾ ਕੇ ਆਰਾਮ ਆਇਆ। ਅੱਜ ਫੇਰ ਪੰਗੇ ਲੈ ਲਏ ਮਸ਼ੀਨ ਨਾਲ।
ਮਸ਼ੀਨ ਨਾਲ ਥੋੜਾ ਸੀਗਾ ਕੱਲ।
ਮਸ਼ੀਨ ਨਾਲ ਹੀ ਹੋਇਆ ਸੀਗਾ।
ਮਸ਼ੀਨ ਨਾਲ ਨਹੀਂ ਹੋਇਆ ਸੀ।
ਆ ਜਿਹੜੀ ਕਢਾਈ ਕਰਵਾਈ ਸੀ ਸਵੇਰੇ ਸਵੇਰੇ, ਉਹਦੇ ਨਾਲ ਵਧਿਆ ਸੀ। ਮੈਨੂੰ ਕਹਿੰਦੇ ਆਹ ਦੇਖ ਕਿੱਡਾ ਧਾਗਾ, ਤੇ ਮੈਂ ਕਹੀ ਜਾਂਦੀ ਆ ਖੜ ਖੜ ਕਿਉਂ ਕਰਦੀ ਏ। ਹਾਏ, ਦੇਖ ਕਿੱਡਾ ਧਾਗਾ ਨਿਕਲਿਆ। ਲੈ ਉਹੀ ਆਵਾਜ਼ ਹੋ ਗਈ।
ਤੋ ਸਾਨੂੰ ਕੁੜਤਾ ਸੀ ਤਰਪਾਈ ਕਰਨਾ ਦੇ ਆਈ ਹੈ।
ਅੰਦਰ ਪਿਆ ਪੇਟੀ ਤੇ, ਪਹੁੰਚ ਜੋ। ਆਪਾਂ ਸਲਵਾਰ ਦਾ ਵੀ ਨਾ ਕੱਲ ਆਪਾਂ ਟ੍ਰਿਕ ਪਾਈ ਸੀ ਇੱਕ YouTube ਤੇ, ਤੇ ਅੱਜ ਆਪਾਂ ਦੁਬਾਰਾ ਪਾਉਂਦੇ ਆ। ਆ ਸਲਵਾਰ ਦੇ ਆਸਣ ਦੀ ਸੀਣ ਆ, ਇਹਨੂੰ ਵੀ ਉਦੀ ਲਾਵਾਂਗੇ।
ਧਾਗੇ ਨਹੀਂ ਨਿਕਲਦੇ ਫਿਰ।
ਧਾਗੇ ਨਹੀਂ ਨਿਕਲਦੇ ਇਹਦੇ। ਆ ਦੇਖੋ ਇਦਾਂ, ਤੇ ਨਾ ਧਾਗੇ ਨਹੀਂ ਨਿਕਲਦੇ ਤੇ ਨਾਲੇ ਇੰਟਰਲੋਕ ਵਿੱਚ ਹੀ ਹੋ ਜਾਂਦੀ ਏ। ਸੀਣ ਤਾਂ ਆਪਾਂ ਲਾਉਣੀ ਹੁੰਦੀ ਆ ਇੱਕ ਜਿਹੜੀ ਲੱਗਦੀ, ਬਸ ਇੱਕੋ ਹੀ ਸੀਣ 'ਚ ਦੋਨਾਂ ਨੂੰ ਹੀ ਲੱਗ ਜਾਂਦੀ ਹੈ।
ਅੰਮੀ, ਹੁਣ ਅਸੀਂ ਚੱਲੇ ਆ।
ਸਲਵਾਰ ਆਪਣੀ ਹੋ ਗਈ ਤਿਆਰ, ਤਾਂ ਇੰਨੀ ਕੁ ਹੋਈ ਆ ਬੈਲਟ ਤਿਆਰ। ਤੇ ਆਹ ਸਲਵਾਰ ਮੈਂ ਇੱਦੀ ਸਾਰੀ ਤਿਆਰ ਕੀਤੀ ਆ ਇਹਦੇ ਚੋਂ ਨਾ, ਜਿੱਦਾਂ ਹੁਣ ਆ ਦੇਖੋ ਤੁਸੀਂ, ਸਾਰੀ ਸਲਵਾਰ ਇੱਦੀ ਤਿਆਰ ਕੀਤੀ ਮੈਂ। ਆਹ ਕੰਨੀ ਸੀਗੀ, ਇਹਨੂੰ ਨਹੀਂ ਮੋੜਿਆ, ਤੇ ਜਿਹੜੀ ਬਿਨਾਂ ਕੰਨੀ ਤੋਂ ਆ ਸਾਰੇ ਇੱਦੀ ਤਿਆਰ ਕੀਤੇ ਆ। ਤੇ ਆ ਵੀ ਇੱਦੀ ਤਿਆਰ ਕੀਤੀ ਸਾਰੀ ਸਲਵਾਰ। ਤੇ ਹੁਣ ਆਪਾਂ ਜਾਣਾ ਕਿਸੇ ਦੇ ਘਰੇ, ਕੱਪੜੇ ਚੇਂਜ ਕਰ ਲਈਏ, ਨਹਾ ਤਾਂ ਲਿਆ ਸੀਗਾ ਸਵੇਰੇ। ਤੇ ਕੱਪੜੇ ਚੇਂਜ ਕਰਕੇ ਤੇ ਫਿਰ ਆਪਾਂ ਜਾ ਕੇ ਆਉਂਦੇ ਆ, ਆਣ ਕੇ ਦੇਖਦੇ ਆ ਕੀ ਕਰਦੇ ਆ, ਇਹਨੂੰ ਪੂਰੀ ਕਰਦੇ ਆ ਕਿ ਕੀ ਕਰਨਾ। ਹੁਣ ਗੈਸਟ ਆਏ ਸੀਗੇ, ਉਹ ਗਏ ਆ, ਤੇ ਬਾਕੀ ਉਹਨਾਂ ਨੇ ਵਾਪਸ ਆਉਣਾ ਮੁੜ ਕੇ, ਓਨੇ ਚਿਰ ਨੂੰ ਜਾ ਆਈਏ, ਕਿਸੇ ਦੇ ਘਰੇ ਜਾਣਾ ਤੇ ਆਣ ਕੇ ਫਿਰ ਉਹਨਾਂ ਨੇ ਆ ਜਾਣਾ। ਪਤਾ ਨਹੀਂ ਅੱਜ ਬਣਨੀ ਆ ਕਿ ਨਹੀਂ ਬਣਨੀ। ਬਸ ਇੱਥੇ ਛੱਡੀ ਆ, ਬੈਲਟ ਅੱਡ ਆ, ਸਲਵਾਰ ਅੱਡ ਆ, ਦੇਖਦੇ ਆ ਆਣ ਕੇ ਕੀ ਕਰਦੇ ਆ। ਉਹ ਨਾ ਸਿਰ ਤੇ ਤੇਲ ਵਾਹਵਾ ਲਾ ਲਿਆ ਸੀ ਤੇ ਸਿਰ ਧੋਣਾ ਪਿਆ। ਤੇ ਆਪਾਂ ਹੁਣ ਚੱਲੇ ਆ, ਬਾਕੀ ਦਾ ਆਣ ਕੇ ਬਣਾਉਂਦੇ ਆ ਵਲੌਗ।
ਇਹ ਕੀ ਕਰਨ ਲੱਗੀ ਆ? ਮੈਂ ਕਿਹਾ ਜੋੜ ਦਵਾਂ।
ਮੰਮੀ ਨੇ ਕੁੱਟ ਲਿਆ ਸੀ ਮਸਾਲਾ। ਉਧਰ ਬਲਦੀ ਪਈ।
ਮਸਾਲਾ ਕੁੱਟ ਲਿਆ ਆ, ਟੋਪੀ ਆਪਾਂ ਪਾ ਲਈ ਆ, ਕਿਉਂਕਿ ਅੱਜ ਸਿਰ ਧੋਤਾ ਸੀ ਤੇ ਉਦਾਂ ਵੀ ਹੁਣ ਠੰਡ ਹੋ ਗਈ ਆ।
ਉਧਰ ਅੱਗ ਬਲਦੀ ਪਈ ਆ। ਮੈਂ ਇਹਨੂੰ ਮਿੱਟੀ ਲਾ ਲਈ ਸੀ ਬਹੁਤੀ ਆਸਾਨੀ ਨਾਲ, ਫਿਰ ਸਾਫ਼ ਹੋ ਜਾਂਦੀ ਹੈ।
ਹੋਰ
ਹੁਣ ਮੰਮੀ ਧਨੀਆ ਸਾਫ਼ ਕਰਦੀ ਪਈ ਆ।
ਮੇਰਾ ਸਲਵਾਰ ਤਾਂ ਵਿੱਚ ਰਹਿ ਗਈ, ਉਹ ਤਾਂ ਸੀ ਨਹੀਂ ਹੋਈ।
ਕੱਲ ਵੇਖਾਂਗੇ ਹੁਣ।
ਤੇ ਕੱਲ ਵੇਖਾਂਗੇ, ਕਿਉਂ ਕੱਲ ਤਾਂ ਸੀਣੀ ਪੈਣੀ ਆ।
ਸੀ ਨਹੀਂ ਹੈ, ਵੇਖਾਂਗੇ ਨਹੀਂ।
ਤੇ ਨਾਲੇ ਸਾਡੇ ਘਰੇ ਆਉਂਦਾ ਪਿਆ ਇੱਕ ਨਵਾਂ ਸਰਪ੍ਰਾਈਜ਼ ਕੱਲ ਦੇ ਵਲੌਗ 'ਚ।
ਤਰ
ਕੱਲ ਮੰਗਲਵਾਰ ਆ,
ਹਾਂ, ਬੁੱਧਵਾਰ।
ਵੀਰਵਾਰ ਵਾਲੇ ਵਲੌਗ 'ਚ ਦਿਖਾਵਾਂਗੇ ਨਵਾਂ।
ਹਾਂ, Surprise and party.
ਹਾਂ, ਦੋਨੇ ਚੀਜ਼ਾਂ ਦਿਖਾਵਾਂਗੇ ਕੀ ਸਰਪ੍ਰਾਈਜ਼ ਆਉਂਦਾ ਆ, ਤੇ ਨਾਲੇ ਦੱਸਾਂਗੇ ਵੀ ਕੀ ਲਿਆਂਦਾ। ਜਾਣ ਦਾ ਤਾਂ ਹੱਲੇ ਸਰਪ੍ਰਾਈਜ਼ ਹੀ ਆ, ਉਹ ਤਾਂ ਹੱਲੇ ਉਹ ਹੁਣ ਵੈਸੇ ਜਿਵੇਂ
ਹਾਂ, ਉਹਦੇ ਵਾਸਤੇ ਨਾਲ ਜਾਣਾ।
ਉਹਦਾ ਤਾਂ ਹੱਲੇ ਵੀ ਸਸਪੈਂਸ ਹੀ ਆ।
ਹਾਂ, ਉਹ ਤਾਂ ਹਜੇ ਮਤਲਬ ਸਾਨੂੰ ਵੀ ਨਹੀਂ ਪਤਾ। ਅੱਜ 15 ਹੋ ਗਈ ਹੈ, 5 10 ਦਿਨ ਰਹਿ ਗਏ ਨੇ।
ਮੈਨੂੰ ਲੱਗਦਾ ਕੱਲ ਵਾਲੇ ਵਲੋਗ 'ਚ ਤੁਹਾਨੂੰ ਪਤਾ ਲੱਗ ਜਾਣਾ, ਸੁੱਖਾ ਸਾਡੀ ਨੇ ਦੱਸ ਦੇਣਾ, ਕਿਉਂ ਇਹਦੇ ਕੋਲੋਂ ਛੁਪਾ ਨਹੀਂ ਹੁੰਦਾ।
ਮੈਂ ਹਮੇਸ਼ਾ ਸਾਰੀ ਗੱਲ ਦੱਸ ਦਿੰਦੀ ਹੁੰਦੀ ਹਾਂ।